ਵੱਡੀ ਮਾਤਰਾ 'ਚ।
ਇਹ ਜੀ ਕੱਲ ਸਾਡੇ ਏਐਸਆਈ ਹਰਨੇਕ ਸਿੰਘ ਕੋਲੇ ਮੁਖਬਰੀ ਹੋਈ ਹੈ ਵੀ ਇੱਕ ਟਾਟਾ 1109 ਗੱਡੀ, ਜਿਹਦਾ ਨੰਬਰ ਹੈਗਾ PB 07 AS 3551, ਇਹਨੂੰ ਮਨੋਹਰ ਲਾਲ ਚਲਾ ਰਿਹਾ ਸੀਗਾ ਤੇ ਇਹਦੇ ਵਿੱਚ ਸ਼ਰਾਬ ਲੱਦੀ ਹੋਈ ਸੀ, ਜਿਹੜੀ ਕਿ ਅਸ਼ਵਨੀ ਕੁਮਾਰ ਏਲੀਅਸ ਬੱਗੂ ਦੀ ਸੀ, ਜਿਹੜਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ।
ਕਿੱਥੋਂ ਲਿਆ ਕੇ ਰਿਹਾ ਸੀ?
ਇਹਨਾਂ ਕੋਲੇ ਅਸ਼ਵਨੀ ਕੁਮਾਰ ਦੇ ਠੇਕੇ ਹੁੰਦੇ ਸੀਗੇ ਜੀ ਗੋਬਿੰਦਗੜ੍ਹ 'ਚ, ਡਿਸਟ੍ਰਿਕਟ ਗੋਬਿੰਦਗੜ੍ਹ 'ਚ ਇਹਨਾਂ ਦੇ ਠੇਕੇ ਸੀ। 31 ਤਰੀਕ ਨੂੰ ਠੇਕੇ ਟੁੱਟੇ ਆ ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਦਾ ਬਚਿਆ ਹੋਇਆ ਸਟਾਕ ਸੀ, ਉਹਨੂੰ ਖੁਰਦ-ਬੁਰਦ ਕਰਨ ਦੇ ਤਰੀਕੇ ਨਾਲ ਬਿਨਾਂ ਕਿਸੇ ਪਰਮਿਟ ਤੋਂ ਤੇ ਬਿਨਾਂ ਕਿਸੇ ਟ੍ਰਾਂਜ਼ਿਟ ਦੇ ਪਰਮਿਸ਼ਨ ਤੋਂ ਇਹ ਇਸ ਟਰੱਕ 'ਚ ਲੱਦ ਕੇ ਇੱਧਰ ਪੰਜਾਬ 'ਚ ਜਲੰਧਰ ਵੱਲ ਨੂੰ ਜਾ ਰਹੇ ਸੀਗੇ। ਇਹ ਜੋ ਮੁਖਬਰੀ ਹੋਈ ਰਾਤ 9:30 ਵਜੇ ਤੇ 10 ਵਜੇ ਇਹਨਾਂ ਨੇ ਰੁੱਕਾ ਦੇ ਕੇ ਨਾਕਾ ਲਾਇਆ। ਨਾਕੇ ਤੇ ਟਰੱਕ ਇੰਟਰਸੈਪਟ ਕੀਤਾ ਤੇ ਇਹਦੇ ਚੋਂ ਕੁੱਲ 1262 ਪੇਟੀਆਂ ਸ਼ਰਾਬ ਦੀਆਂ ਮਿਲੀਆਂ, ਜਿਹਦੇ ਚੋਂ 300 ਬੋਤਲਾਂ ਖੁੱਲੀਆਂ ਹੋਈਆਂ, 30 ਪੇਟੀਆਂ ਬੀਅਰ ਦੀਆਂ।
ਕਿਹੜਾ ਬ੍ਰਾਂਡ ਸੀ ਜੀ?
ਵੱਖਰੇ ਵੱਖਰੇ ਬ੍ਰਾਂਡ ਸੀਗੇ, ਜਿਵੇਂ 404 ਪੇਟੀਆਂ ਗ੍ਰੀਨ ਵੋਡਕਾ ਦੀਆਂ, 608 ਪੇਟੀਆਂ ਫਸਟ ਚੋਇਸ ਵਿਸਕੀ ਹੈ, 140 ਪੇਟੀਆਂ ਦੇਸੀ ਜੁਗਨੀਆਂ ਦੀਆਂ, 110 ਪੇਟੀਆਂ ਐਪਲ ਵੋਡਕਾ ਦੀਆਂ ਤੇ 30 ਪੇਟੀਆਂ ਬੀਅਰ ਦੀਆਂ, ਬਡਵਾਈਜ਼ਰ ਦੀਆਂ, ਕੇਨ।
ਸਰ, ਜਿਹੜਾ ਐਕਸ਼ਨ ਹੋਇਆ ਜੀ, ਇਹ ਇਨਫੋਰਮੇਸ਼ਨ ਸੀਗੀ ਜਾਂ ਸਡਨਲੀ ਨਾਕਾ ਲੱਗਾ?
ਨਹੀਂ ਜੀ, ਇਹ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਸਾਡੇ ਏਐਸਆਈ ਹਰਨੇਕ ਸਿੰਘ ਕੋਲ ਤੇ ਇਹਨਾਂ ਨੇ ਬਾਅਦ ਚ ਨਾਕਾ ਲਾਇਆ, ਨਾਕੇ ਤੇ ਗੱਡੀ ਇੰਟਰਸੈਪਟ ਕਰਕੇ ਉਹਦੇ ਚੋਂ ਬਰਾਮਦੀ ਹੋਈ ਹੈ।
ਜਿਹੜਾ ਹਿਮਾਚਲ ਦਾ ਦੋਸ਼ੀ ਫੜਿਆ, ਉਹਦੀ ਕਨੈਕਟੀਵਿਟੀ ਕਿਸ ਤਰ੍ਹਾਂ ਸਾਹਮਣੇ ਆਈ ਹੁਣ ਤੱਕ?
ਇਹ ਮਨੋਹਰ ਲਾਲ ਪੁੱਤਰ ਦੇਵਰਾਜ ਹੈ, ਜੋ ਗੱਡੀ ਚਲਾ ਰਿਹਾ ਸੀਗਾ। ਗੱਡੀ ਦੇ ਵੀ ਕੋਈ ਇਹਨਾਂ ਕੋਲੇ ਡਾਕੂਮੈਂਟ ਨਹੀਂ ਉਦੋਂ ਮੌਕੇ ਤੇ ਮਿਲੇ ਤੇ ਨਾ ਹੀ ਇਹਦੇ ਕੋਲੇ ਕੋਈ ਵੈਲਿਡ ਡਰਾਈਵਿੰਗ ਲਾਇਸੈਂਸ ਮਿਲਿਆ ਹਜੇ ਤੱਕ। ਇਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਇਹ ਕੋਈ ਕਰਿੰਦਾ ਜੀ ਅਸ਼ਵਨੀ ਦਾ ਜੀ?
ਇਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਹਜੇ ਤੱਕ ਤਾਂ ਇਹ ਕਹਿ ਰਿਹਾ ਵੀ ਮੈਂ ਡਰਾਈਵਰ ਲੱਗਿਆ ਹੋਇਆ ਸੀ ਅਸ਼ਵਨੀ ਦੇ।
ਤੇ ਅਰੈਸਟ ਕਿਹਦੀ ਕਿਹਦੀ ਹੋਈ ਹੈ ਜੀ?
ਹਜੇ ਤੱਕ ਇਹਦੇ ਚ ਇਕੱਲੇ ਮਨੋਹਰ ਲਾਲ ਪੁੱਤਰ ਦੇਵਰਾਜ, ਵਾਸੀ ਬਡਾਨਾ, ਡਿਸਟ੍ਰਿਕਟ ਊਨਾ, ਹਿਮਾਚਲ ਪ੍ਰਦੇਸ਼ ਦੀ ਹੋਈ ਹੈ।
ਬੁੱਕ ਕੌਣ ਕੌਣ ਕੀਤਾ ਜੀ ਐਫਆਈਆਰ ਚ?
ਇਹਦੇ 'ਚ ਹਜੇ ਅਸ਼ਵਨੀ ਕੁਮਾਰ ਏਲੀਅਸ ਬੱਗੂ, ਜਿਹੜੇ ਹੁਸ਼ਿਆਰਪੁਰ ਵਾਸੀ ਹੈ, ਜਿਨ੍ਹਾਂ ਦੇ ਇੱਧਰ ਠੇਕੇ ਹੁੰਦੇ ਸੀ।